ਆ ਬਾਜਵਾ ਤੇ ਸੁਖਵਿੰਦਰ ਦਾ ਹਾਲ ਚੁੱਪੀ ਨੂੰ ਕਿਵੇਂ ਦੇ ਜੋ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਜਿਹੜਾ ਖਮਸਾਲ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਹਿਰ ਦਾ ਯਕੀਨ ਕਰਦਾ ਪਰ ਜੋ ਮੌਜੂਦ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਚਲੋਈ ਆ ਉਹ ਬਹੁਤ ਖਤਰਨਾਕ ਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਈ ਦੋਈ ਹੱਥੀਂ ਕਿਦਾ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਨਿਯੋਤ ਕੋ ਸਿੱਧੂ ਨੇ ਦੋਚ ਲਾਇਆ ਉਹ ਵੀ ਦਸਤਿਆ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਵੀ ਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦਸਤਿਆ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵਾ ਬੋਲਿਆ ਪ੍ਰਤਾਪ ਬਾਜਵਾ ਤੇ ਉਹਨਾਂ ਦੋਸ਼ਾ ਕਿ ਪ੍ਰਤਾਪ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵਡਿੰਗਦੇ ਪੰਜ ਪੰਜ ਟੋਰ ਦੇ ਵਿੱਚ ਵੇਚਤੀ ਇਸ ਕਰਕੇ ਉਹ ਵਿਰੋਧੀ ਤੇ ਰਹਿ ਨਹੀਂ ਤਾਣੇ ਉਹਨਾਂ ਨੂੰ ਇਸ ਸਥਿਤੀ ਆਪਣੀ ਸਪਸ਼ਟ ਕਰਨੀ ਚਾਹੀਦੀ ਆ ਨਹੀਂ ਕਰਦੇ ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਕਿ ਕਾਂਗਰਸ ਇਹੀ ਕੋ ਚੰਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਨੋਟਲੀ ਰਹੀ ਕੋਟਲੀ ਰਹੀ ਔਰ ਕ腐ਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਤਾਪ ਹੁਣੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਤਾਂ ਹੀ ਉਹ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਦਾ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ 5ਵੇਂ ਨੰਬਰ ਤੇ ਆਇਆ ਪਰ ਉਹਨਾਂ ਨੂੰ ਗੱਲ ਨਹੀਂ ਆਉਂਦੀ ਸਮਝਦੇ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੰਘੂ ਨੇ ਕਿਹਾ ਉਹ ਬਿਲਕੁਲ ਦਸਤ ਗਿਆ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਹੈ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਹੀ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿਦੇ ਕੋਈ ਦੂਜਾ ਬੰਦਾ ਨਹੀਂ ਕਹਿਦੇ ਉਹ ਆਪੋ ਜੀ ਦੋਸ਼ ਲਾਵੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਤੋਂ ਮੂੰਹ ਨਹੀਂ ਲਾਉਣਾ ਚਾਹੀਦਾ ਜੀ ਸੁਨੀਲ ਜਾਖੜ ਜੀ ਦੀ ਤੇ ਮੈਂ ਮਿਲ ਉਹਨਾਂ ਦੀ ਬੇਸ਼ੰਮੀ ਤੇ ਵੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗਵਾਹੀ ਬਹੁਤ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਿਹਦੇ ਸਭ ਲੈਣਦੇ ਨੋਏ ਆ ਉਦੋਂ ਬੋਲੇ ਵੀ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਸਭ ਦੇਖਦੀ ਗੱਲ ਜਾਂਚ ਤੇ ਹੋਣੀ ਚਾਹੀਦੀ ਐ ਇਹ ਤਾਂ ਸੱਚੀ ਗੱਲ ਬਾਦ ਜਾਖੜ ਸਾਹਿਬ ਉਹਨੂੰ ਕਿਉਂ ਨਹੀਂ ਬੋਲੇ ਇਹਨਾਂ ਮਿਲ ਜਾਖੜ ਵੀ ਕਿਤੇ ਨਾ ਕਿਤੇ ਸੀਐਮ ਦੀ ਦੌਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ 'ਚ ਹੋ ਸਕਦਾ ਉਹਨਾਂ ਦੀ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜਾਖੜੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹ ਤਾਂ ਸਾਡੇ ਨੇ ਪੰਜਾਬ ਦਾ ਬੇੜਾ